ਕੋ ਜਨੇ ਆ ਇੰਡੀਪੈਂਡੈਂਸ ਡੇ ਦੇ ਸਬੰਧ ਚ ਹਮੇਸ਼ਾ ਅਲਰਟ ਹੁੰਦਾ ਉਸ ਵੰਦ ਚ ਰੇਲਵੇ ਸਟੇਸ਼ਨ ਅੰਮ੍ਰਿਤਸਰ ਆਪਾ ਅਸੀਂ ਹੱਥ ਚੈਕਿੰਗ ਕੀਤੀ ਆ ਸਾਰੇ ਸੀਨੀਅਰ ਅਫਸਰ ਮੌਜੂਦ ਆ ਬੇਸਿਕਲੀ ਦਾ ਰੇਲਵੇ ਸਟੇਸ਼ਨ ਹੈ ਆਮ ਤਰਫ ਬਹੁਤ ਹੁੰਦੀ ਆ ਦੀ ਇੰਟਰ ਸਟੇਟ ਇੰਟਰ ਡਿਸਟ੍ਰਿਕਟ ਪੈਸੇਂਜਰ ਦੀ ਪਬਲਿਕ ਦੀ ਉਹਦੇ ਮਤੇ ਨਜ਼ਰ ਰੱਖਦੇ ਕੇਈ ਵਾਰੀ ਕ੍ਰਿਮੀਨਲ ਸਿਆਰਤ ਕਰਨ ਦੀ ਕੋਸ਼ਿਸ਼ ਕਰਦੇ ਕਿਉਂਕਿ ਉਹਦੇ ਚ ਲੱਗਦਾ ਕੇ ਸਾਡਾ ਕੋਈ ਕੁਆਇਡੈਂਟਿਟੀ ਪਤਾ ਲੱਗਣੀ ਕੰਸੀਲਮੈਂਟ ਕਰਨ ਦਾ ਜਾਦਾ ਚਾਂਸ ਬਣਦਾ ਸੋ ਸਾਡਾ ਫੋਕਸ ਇਸ ਕਰਕੇ ਪਬਲਿਕ ਪਲੇਸਸ ਤੇ ਹੈ ਚਾਹੇ ਉਹ ਬੱਸ ਸਟੈਂਡ ਹੈ ਮਾਲਸ ਨੇ ਰੇਲਵੇ ਸਟੇਸ਼ਨ ਨੇ ਇਸ ਤੋਂ ਇਲਾਵਾ ਅਸੀਂ ਓਵਰਆਲ ਡੋਮਿਨੇਸ਼ਨ ਜਿਹੜੀ ਕਰ ਰਹੇ ਆ ਸਾਰੇ ਸਿਟੀ ਨੂੰ ਅਸੀਂ ਸੈਕਟਰ ਸਬਸੈਕਟਰ ਚ ਡਿਵਾਈਡ ਕੀਤਾ ਸਪੈਸ਼ਲ ਅਫੀਸਰ ਦੀ ਡਿਊਟੀ ਲਈ ਹੈ ਪਰ ਪੁਲਿਸ ਸਟੇਸ਼ਨ ਜਿੰਨੇ ਸਾਡੇ ਕੋਲ ਐਕਸਟਰਾ ਜੀਓਜ਼ ਨੇ ਉਹ ਅਸਿਸਟਡ ਅਫਸਰ ਉਹ ਸਾਰਿਆਂ ਨੂੰ ਇੱਕ ਏਰੀਆ ਦਿੱਤਾ ਗਿਆ ਉੱਥੇ ਨਾਕਾ ਚੈਕਿੰਗ ਦੇ ਉੱਤੇ ਮੇਨ ਫੋਕਸ ਸਾਡਾ ਯੰਗਸਟਰਸ ਤੇ ਹੈ ਤੇ ਜਿਹੜੇ ਸਪੈਸ਼ਲੀ ਟੂ wheeler ਤੇ ਔਰ ਮੂ

ਔਰ ਜਿਵੇਂ ਰੇਲਵੇ ਸਟੇਸ਼ਨ ਹੈ ਤੇ ਜੀਆਰਪੀ ਉਹਨਾਂ ਦਾ ਕੰਪੋਨੈਂਟ ਹੈ ਜਿਹੜੀ ਗਵਰਨਮੈਂਟ ਰੇਲਵੇ ਪੁਲਿਸ ਆਪਣੀ ਪੁਲਿਸ ਦਾ ਯੂਨਿਟ ਹੈ ਆਰਪੀਐਫ ਹੈ ਸੈਂਟਰਲ ਗਵਰਨਮੈਂਟ ਦੀ ਫੋਰਸ ਹੈ ਉਹ ਵੀ ਸਾਡੇ ਨਾਲ ਸਾਰੇ ਲੱਗੇ ਹੋਏ ਨੇ ਸੀਸੀਟੀਵੀ ਸਾਰੇ ਚੈੱਕ ਕੀਤੇ ਆ ਉਹਨਾਂ ਤੋਂ ਜਿਹੜਾ ਸੀਸੀਟੀਵੀ ਨੂੰ ਮੈਨ ਕਰ ਰਿਹਾ ਉਹਨਾਂ ਨੂੰ ਵੀ ਸਮਝਾਇਆ ਗਿਆ ਕਿ ਕਿਹੜੀ ਚੀਜ਼ ਨੂੰ ਕਿਸ ਤਰ੍ਹਾਂ ਫੋਕਸ ਕਰਨਾ ਹੈ ਸਪੈਸ਼ਲੀ ਨੇਰੇ ਦੇ ਟਾਈਮ ਜਾਂ अर्ਲੀ ਮਾਰਨਿੰਗ ਜਿਹੜੀਆਂ अर्ली ਮਾਰਨਿੰਗ ਟ੍ਰੇਨ ਜਾਂਦੀਆਂ ਔਰ ਇਸੇ ਤਰ੍ਹਾਂ ਜੀਆਰਪੀ ਨੂੰ ਇਹ ਵੀ ਕਿਹਾ ਕਿ ਐਂਟੀ ਸਬਟਾ ਚੈੱਕ ਕੀਤਾ ਜਾਵੇ ਗੱਡੀਆਂ ਦਾ ਡੱਬਿਆਂ ਦਾ ਔਰ ਕੋਈ ਤੁਹਾਡੀ ਗ੍ਰੈਫਿਟੀ ਲਿਖਣ ਦੀ ਕੋਸ਼ਿਸ਼ ਕਰਦਾ ਹੋਰ ਕਰਦਾ ਬੰਦਿਆਂ ਦੀ ਤਲਾਸ਼ੀ ਲਈ ਜਾਵੇ ਪਲੈਟਫਾਰਮ ਤੇ ਜਾਂ ਰੇਲਵੇ ਸਟੇਸ਼ਨ ਚ ਐਂਟਰ ਕਰਦੇ ਕਿਸੇ ਨੇ ਬੈਗ ਚ ਕੋਈ ਚੀਜ਼ ਪਾਈ ਹੋਈ ਹੈ ਉਹ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਸਾਡੇ ਆਪਰੇਸ਼ਨ ਦਾ Part ਸਰ ਕੋਈ ਕੰਮੀਆਂ ਪਾਈਆਂ ਗਈਆਂ ਕਿਸੇ 게ਟ ਦੇ ਐਂਟਰੀ ਪੁਆਇੰਟ ਤੇ ਐਗਜ਼ਿਟ ਪੁਆਇੰਟ ਤੇ ਸੀਸੀਟੀਵੀ ਚੈੱਕ ਕੀਤੇ ਨੇ ਸੀਸੀਟੀਵੀ ਸਾਰੇ ਵਰਕਿੰਗ ਨੇ ਜਾਂ ਨਹੀਂ ਕਿਤੇ ਕੋਈ ਖਾਮੀ ਪਾਈ ਗਈ ਹੈ ਕਿ ਸਰ ਨੇ ਅਜੇ ਅਜੇ ਠੀਕ ਸੀਗਾ ਮੈਂ ਹੁਣੇ ਸਾਰੇ ਜੀਆਰਪੀ ਦਾ ਅਲੱਗ ਦੇਖਿਆ ਸੀਸੀਟੀਵੀ ਰੂਮ ਔਰ ਫੋਕਸ ਵੀ ਕੈਮਰੇ ਦਾ ਬਹੁਤ ਵਧੀਆ ਤੇ ਕਲੀਅਰ ਹੈ ਤੋ ਇਹਦੇ ਚ ਬੰਦਾ ਬਚ ਕੇ ਨਹੀਂ ਜਾ ਸਕਦਾ ਜਦੋਂ ਰੇਲਵੇ ਸਟੇਸ਼ਨ ਦੇ ਹਦੂਦ ਦੇ ਵਿੱਚ ਆ ਗਿਆ ਬੋਲਬਾਕ ਸਾਈਡ ਵੀ ਬਹੁਤ ਵਧੀਆ ਕਵਰੇਜ ਹੈ ਸਾਰੀ ਸੋ ਇਹਦੇ ਚ ਸਾਨੂੰ ਬੜਾ ਫਾਇਦਾ ਹੈ ਟੈਕਨੋਲੋਜੀ ਦਾ ਕਿਉਂਕਿ एक बार बंदा ਇਸ ਏਰੀਆ ਚ ਆ ਗਿਆ ਤਾਂ ਉਹ ਆਇਡੈਂਟੀਫਾਈ ਹੋ ਜਾਏਗਾ ਇਮੀਡੀਏਟਲੀ ਸਰ ਕਿਰਪਾ ਕਰਕੇ ਗੜੇ ਪਿੱਛੇ ਐਕਸਰੇ ਮਸ਼ੀਨ ਹੈ ਤੇ ਤੁਹਾਡੇ ਗਾਰਡ ਵੀ ਅਸੀਂ ਕਾਫੀ ਦਿਨ ਪਹਿਲਾਂ ਤੋਂ ਦੇਖ ਰਹੇ ਸੀ ਤੇ ਜਿਹੜੇ ਪੈਸੇਂਜਰ ਨੇ ਜੋ ਆਪਣੇ ਬੈਗਜ ਲੈ ਕੇ ਨਿਕਲਦੇ ਨੇ ਇਹਦੇ ਅੰਦਰੋਂ ਕੋਈ ਵੀ ਉਹਨੂੰ ਐਕਸਰੇ ਕਰਵਾ ਕੇ ਨਹੀਂ ਨਿਕਲਦਾ ਤੇ ਤੁਹਾਡੀ ਸਪੈਸ਼ਲ ਡੀਜੀ ਨੇ ਮੈਡਮ ਸ਼ਸ਼ੀ ਪ੍ਰਭਾ ਉਹਨਾਂ ਨਾਲ ਮੇਰੀ ਗੱਲ ਹੋ ਕੇ ਆਈ ਹੈ ਹੁਣ ਕੋਈ ਗਾੜ ਨਹੀਂ ਐਕਸਲਿਮਸ਼ਨ ਆਪ ਹੀ ਕਰਨਗੇ ਜੀ ਹੁਣ ਇਸੇ ਕਰਕੇ ਆਪਾਂ ਆਏ ਆ ਇਹ ਸਾਡੇ ਨਾਲੇ ਮੈਸੇਜ ਚਲ ਜੇ ਉਸ ਤੋਂ ਬਾਅਦ ਮੀਟਿੰਗ ਰੱਖੀ ਆ ਆਰਪੀਐਫ ਤੇ ਡੀਆਰਪੀ ਨਾ ਸਾਰੇ ਪੁਆਇੰਟਸ ਕਵਰ ਹੋਣ ਦੇਖੋ ਤਾਂ ਸਾਰੇ ਜਨਰਲ ਇੰਡੀਆ ਵਾਸਤੇ ਹੀ ਹੈਗਾ ਅਲਰਟ ਉਹ ਤਾਂ ਅਸੀਂ ਰਹਿੰਦੇ ਆ ਸੀਆਈਐਸਐਫ ਫਾਰ 에어ਪੋਰਟ ਅਥਾਰਟੀ ਨਾ ਸਾਡਾ ਬੜਾ ਅੱਛਾ ਕੋਆਰਡੀਨੇਸ਼ਨ ਆ ਉੱਥੇ ਆਲਰੇਡੀ ਆਪਰੇਸ਼ਨ ਚੱਲ ਰਹੇ ਆ